ਬੀਤੇ ਦਿਨਾਂ ਦੇ ਵਿੱਚ ludhiana ਦੇ hebowal ਰੋਡ ਦੇ ਉੱਤੇ ਕੁਝ ਆਰੋਪੀਆਂ ਦੇ ਵੱਲੋਂ ਇੱਕ ਸ਼ੋਅਰੂਮ ਦੇ ਉੱਤੇ ਗੋਲੀਬਾਰੀ ਕੀਤੀ ਗਈ ਸੀ ਤੇ ਫਿਰੌਤੀ ਦੀ ਮੰਗ ਕੀਤੀ ਗਈ ਸੀ ਤੇ ਇਸ ਤੋਂ ਬਾਅਦ ਇਹ ਜੋ ਆਰੋਪੀ ਸੀ ਉਹ ਫਰਾਰ ਚੱਲੇ ਆ ਰਹੇ ਸੀ ਤੇ police ਇਹਨਾਂ ਦੀ ਭਾਲ ਦੇ ਵਿੱਚ ਸੀ ਤੇ police ਨੂੰ ਇਹਨਾਂ ਦੀ ਜਿਉਂ ਹੀ ਸੂਹ ਲੱਗੀ ਤੇ ਇਸ ਤੋਂ ਬਾਅਦ ਇਹਨਾਂ ਦਾ police ਵੱਲੋਂ ਲਗਾਤਾਰ ਪਿੱਛਾ ਕੀਤਾ ਗਿਆ ਤੇ ਮੋਟਰਸਾਈਕਲ ਤੇ ਇਹ ਜਦੋਂ ਸਵਾਰ ਹੋ ਕੇ ਜਾ ਰਹੇ ਸੀ ਤਾਂ police ਇਹਨਾਂ ਦੇ ਪਿੱਛੇ ਲੱਗੀ ਤਾਂ police ਨੂੰ ਵੇਖ ਕੇ ਇਹਨਾਂ ਆਰੋਪੀਆਂ ਨੇ police ਦੇ ਉੱਤੇ ਗੋਲੀਬਾਰੀ ਕੀਤੀ, ਜਿਸ ਦੇ ਵਿੱਚ ਇੱਕ ਗੋਲੀ ਇੱਕ police ਮੁਲਾਜ਼ਮ ਦੀ ਪੱਗ ਦੇ ਵਿੱਚ ਲੱਗੀ ਤੇ ਇੱਕ police ਦੀ ਗੱਡੀ ਦੇ ਵਿੱਚ ਲੱਗੀ ਤੇ ਜਵਾਬੀ ਕਾਰਵਾਈ ਦੇ ਵਿੱਚ police ਵੱਲੋਂ ਵੀ ਗੋਲੀਬਾਰੀ ਕੀਤੀ ਗਈ, ਜਿਸ ਦੌਰਾਨ ਦੋ ਜੋ ਆਰੋਪੀ ਨੇ ਉਹ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਡਾਕਟਰਾਂ ਦੇ ਵੱਲੋਂ। ਤੇ ਦੂਜੇ ਪਾਸੇ ਇੱਕ ਆਰੋਪੀ ਨੂੰ police ਨੇ ਗ੍ਰਿਫਤਾਰ ਕੀਤਾ ਹੈ ਤੇ ਇਸ ਮਾਮਲੇ ਦੇ ਵਿੱਚ police ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ police ਬੜੇ ਦਿਨਾਂ ਤੋਂ ਇਹਨਾਂ ਦੀ ਭਾਲ ਕਰ ਰਹੀ ਸੀ ਤੇ ਹੁਣ ਜਦੋਂ ਇਹਨਾਂ ਦੀ ਸੂਹ ਲੱਗੀ ਤਾਂ ਇਹਨਾਂ ਦਾ encounter police ਵੱਲੋਂ ਕੀਤਾ ਗਿਆ ਤੇ ਇਹਨਾਂ ਵਿੱਚੋਂ ਇੱਕ ਨੂੰ ਗ੍ਰਿਫਤਾਰ ਕੀਤਾ ਗਿਆ, ਜਦਕਿ ਦੋ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਤੇ ਇਸ ਤੋਂ ਬਾਅਦ ਉਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਏਗੀ।
ਅੱਜ ਤੋਂ 5-6 ਦਿਨ ਪਹਿਲਾਂ ਗੋਦਾਰਾ ਜਿਹੜਾ gangster ਹੈ ਰਾਜਸਥਾਨ ਦਾ, ਫੋਰਨ ਬੈਠਾ ਹੈ, ਉਹਨੇ ਐਕਸਟੋਰਸ਼ਨ ਕਾਲ ਕੀਤੀ ਸੀਗੀ ਤੇ 5 ਦਿਨ ਪਹਿਲਾਂ ਤਿੰਨ ਮੁੰਡਿਆਂ ਨੇ ਇੱਕ ਦੁਕਾਨ ਦੇ ਬੰਦ ਸ਼ਟਰ 'ਚ ਗੋਲੀਆਂ ਚਲਾਈਆਂ ਸੀਗੀਆਂ ਜੀ, ਜਿਹੜਾ ਤੁਸੀਂ ਕਵਰ ਵੀ ਕੀਤਾ ਸੀਗਾ। ਨਾ ਨਾ ਲਓ। ਤੇ ਉਹਦੀ ਹੀ ਸਾਡੇ ਕੋਲ ਲੀਡ ਪਹਿਲੇ ਦਿਨ ਤੋਂ ਸੀਗੀ। ਲੀਡ ਡਿਵੈਲਪ ਕਰਕੇ ਅੱਜ ਨਾਕਾਬੰਦੀ ਕੀਤੀ ਹੋਈ ਸੀਗੀ। ਇਹ ਇਹਨਾਂ ਨੇ ਆਪਣੀ ਠਹਿਰ ਜਿਹੜੀ ਸੀਗੀ ਉਹ ਬਦਲਣੀ ਸੀਗੀ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣਾ ਸੀਗਾ। ਰਸਤੇ 'ਚ ਨਾਕੇ ਲਾਏ ਹੋਏ ਸੀਗੇ, ਐਸਐਚਓ ਸਾਹਿਬ ਖੁਦ ਸੀਗੇ ਨਾਕੇ ਤੇ। ਨਾਕਾ ਤੋੜ ਕੇ ਭੱਜੇ, ਫਿਰ ਵਾਇਰਲੈਸ ਹੋਈ, ਚੌਂਕੀ ਇੰਚਾਰਜ ਨੇ ਆਪਣੀ ਗੱਡੀ ਪਿੱਛੇ ਭਜਾਈ ਤੇ ਇੱਥੇ ਆ ਕੇ ਉਹਨਾਂ ਨੂੰ ਜਦ ਘੇਰਿਆ ਤੇ 32 ਬੋਰ ਦੇ ਦੋ ਉਹਨਾਂ ਦੇ ਕੋਲ ਵੈਪਨ ਸੀਗੇ, ਉਹਨਾਂ ਨੇ ਫਾਇਰ ਕੀਤਾ police ਪਾਰਟੀ ਤੇ ਤੇ police ਪਾਰਟੀ ਨੇ ਜਵਾਬੀ ਫਾਇਰ ਕੀਤਾ ਹੈ। ਦੋਨੋਂ ਕ੍ਰਿਟੀਕਲੀ ਇੰਜਰਡ ਹੈ ਤੇ ਉਹਨਾਂ ਨੂੰ ਸਿਵਲ ਹਸਪੀਟਲ ਭੇਜ ਦਿੱਤਾ ਗਿਆ ਹੈ ਤੇ ਮੌਕੇ ਤੇ 5-6 ਰਾਊਂਡ ਦੋਨੋਂ ਤਰਫੋਂ ਫਾਇਰ ਹੋਏ ਹੈ। police ਦੀ ਗੱਡੀ 'ਚ ਵੀ ਲੱਗੇ, ਇੱਕ ਸਾਡੇ ਮੁਲਾਜ਼ਮ ਦੀ ਪੱਗ 'ਚ ਵੀ ਲੱਗਿਆ ਜੀ।
police ਦੇ ਮੁਲਾਜ਼ਮ ਕਿੰਨੇ ਕੁ ਜ਼ਖਮੀ ਹੈ ਜੀ?
ਜ਼ਖਮੀ ਨਹੀਂ ਹੈ, ਪੱਗ 'ਚ ਲੱਗਿਆ, ਬਚਾਅ ਹੋ ਗਿਆ।
ਸਰ, ਇਹ ਇਹ ਦੋਨੇ ਨੌਜਵਾਨ ਉਹੀ ਆ ਵੀ ਜਿਨ੍ਹਾਂ ਨੇ ਪਿੱਛੇ ਦੁਕਾਨ ਤੇ ਗੋਲੀਆਂ ਚਲਾਈਆਂ ਸੀ?
ਉਹ ਉਹੀ ਹੈ ਜੀ।
ਤੇ ਸਰ, ਇਹਨਾਂ ਦੇ ਹੋਰ ਵੀ ਸਾਥੀ ਨੇ ਜਾਂ ਹਲੇ ਇਹ ਦੋ ਜਾਣੇ ਸੀ ਨਾ ਠਹਿਰਾਵ ਬਦਲਾਂ ਜਾਂ ਹੋਰ ਇਹਦੇ ਵਿੱਚ?
ਇਹ this matter of investigation.
ਮੈਂ ludhiana ਦਾ ਥੱਲੇ ਕਰੇ।
Total ਤਿੰਨ ਬੰਦੇ ਸੀਗੇ, ਟ੍ਰਿਪਲ ਰਾਈਡਿੰਗ ਕਰ ਰਹੇ ਸੀਗੇ। ਦੋ ਕ੍ਰਿਟੀਕਲ ਇੰਜਰਡ ਹੈ, ਜਿਹੜਾ ਇੱਕ ਠੀਕ ਹੈ ਉਹਦੀ ਪੁੱਛਗਛ ਜਾਰੀ ਹੈ ਜੀ।
ਕਹਿੰਦੇ ਗੱਡੀ 'ਚ ਵੀ ਕੋਈ ਫਾਇਰ ਫੂਰ ਵੱਜੀ ਜੀ?
ਫਾਇਰ ਵੱਜਿਆ ਜਿਹੜੀ ਗੱਡੀ ਹੈ ਸਾਡੀ।
ਸਰ, ਇਹ ਜਿਹੜੇ ਤਿੰਨ ਨੌਜਵਾਨ ਜਿਹੜੇ ਕਿੱਥੇ ਦੇ ਰਹਿਣ ਵਾਲੇ ਜਿਹੜੇ?
ਇਹ ਤਿੰਨੋਂ ਇੱਥੇ ਦੇ ਰਹਿਣ।